ਹਾਂਜੀ, Bathinda family channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਜੀ। ਤੇ ਆਪਾਂ ਇਹ ਵੀਡੀਓ ਅੱਜ ਲੈ ਕੇ ਆਏ ਹਾਂ ਜੀ ਵੀ ਤਵੇ ਦੇ ਉੱਤੇ ਨਮਕ ਪਾਉਣ ਨਾਲ ਕਿਹੜੇ ਕਿਹੜੇ ਮੁਸ਼ਕਲਾਂ ਦਾ ਹੱਲ ਹੁੰਦਾ, ਤਵੇ ਨੂੰ ਕਿਵੇਂ ਸਾਫ਼ ਕਰੀਏ ਜੀ, ਤਾਂ ਕਿ ਘਰ ਦੇ ਵਿੱਚ ਕਲਾ ਕਲੇਸ਼ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ। ਕਈ ਵਾਰ ਕੀ ਹੁੰਦਾ ਜੀ, ਆਪਣੇ ਵੱਲੋਂ ਕੀਤੀਆਂ ਹੋਈਆਂ ਛੋਟੀਆਂ-ਛੋਟੀਆਂ ਗਲਤੀਆਂ ਹੀ ਆਪਣੀ ਬਰਬਾਦੀ ਦਾ ਕਾਰਨ ਬਣ ਜਾਂਦੀਆਂ ਜੀ। ਤੇ ਇਹਦੇ ਲਈ ਅੱਜ ਆਪਾਂ ਤੁਹਾਨੂੰ ਤਵੇ ਬਾਰੇ ਕਾਫੀ ਸਾਰੇ ਉਪਾਅ ਦੱਸਦੇ ਹਾਂ ਵੀ ਤਵੇ ਨੂੰ ਤੁਸੀਂ ਇਸ ਤਰ੍ਹਾਂ ਰੱਖਣਾ। ਉਹ ਸਾਰੇ ਉਪਾਅ ਤੁਸੀਂ ਯਾਦ ਰੱਖਣਾ ਵੀ ਕਿਸ ਕਿਸ ਤਰ੍ਹਾਂ ਇਹਦੀ ਸਾਫ਼ ਸੰਭਾਲ ਕਰਨੀ ਹੈ, ਕਿਤੇ ਕੋਈ ਗਲਤੀ ਇਹਨਾਂ 'ਚੋਂ ਤੁਸੀਂ ਤਾਂ ਨਹੀਂ ਕਰ ਰਹੇ ਤੇ ਜਿਹਦਾ ਖਮਿਆਜਾ ਆਪਾਂ ਭੁਗਤ ਰਹੇ ਹਾਂ ਜਾਂ ਆਪਾਂ ਨੂੰ ਵੀ ਕੋਈ ਕਾਰਨ ਬਣਦਾ, ਤੇ ਉਹਦੇ ਲਈ ਅੱਜ ਆਪਾਂ ਤੁਹਾਡੇ ਨਾਲ ਵੀ ਸਾਰੀ ਜਾਣਕਾਰੀ ਸਾਂਝੀ ਕਰਦੇ ਹਾਂ ਜੀ। ਤੇ ਜੇ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਐਂਡ ਤੱਕ ਦੇਖਣਾ ਜੀ। ਤੇ ਆਪਾਂ ਇਹ ਤਵੇ ਬਾਰੇ ਬਹੁਤ ਸਾਰੀ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਕਿਤੇ ਇਹਦੇ ਵਿੱਚੋਂ ਤੁਸੀਂ ਤਾਂ ਨਹੀਂ ਕੋਈ ਗਲਤੀ ਕਰਦੇ ਕਿ ਜਿਹਦਾ ਕਾਰਨ ਤੁਹਾਨੂੰ ਨੁਕਸਾਨ ਹੋ ਰਿਹਾ ਹੋਵੇ, ਤੇ ਫਿਰ ਆਪਾਂ ਕਹਿੰਦੇ ਆਪਾਂ ਗੁਰਬਾਣੀ ਨਾਲ ਜੁੜੇ ਹਾਂ ਵੀ ਕੋਈ ਫਾਇਦਾ ਨਹੀਂ ਹੁੰਦਾ। ਤੇ ਇਹਦੇ ਲਈ ਛੋਟੀਆਂ ਛੋਟੀਆਂ ਗੱਲਾਂ ਆਪਾਂ ਨੂੰ ਇਹ ਸਾਰੀਆਂ ਚੇਤੇ ਰੱਖਣੀਆਂ ਚਾਹੀਦੀਆਂ ਜੀ। ਤਵੇ ਨੂੰ ਸਾਫ਼ ਕਰੋ, ਰਾਤ ਨੂੰ ਜ਼ਰੂਰ ਤਵਾ ਨੂੰ ਸਾਫ਼ ਕਰਕੇ ਸੌਣਾ ਚਾਹੀਦਾ ਜੀ। ਰਾਤ ਨੂੰ ਸੌਣ ਵੇਲੇ ਤੁਸੀਂ ਜਦੋਂ ਖਾਣਾ ਬਣਾ ਲਿਆ, ਉਸ ਤੋਂ ਬਾਅਦ ਤੁਸੀਂ ਤਵੇ ਨੂੰ ਸਾਫ਼ ਕਰਕੇ ਸੁਬਾਹ ਖਾਣਾ ਬਣਾਉਣਾ, ਉਦੋਂ ਫਿਰ ਆਪਾਂ ਤਵੇ ਨੂੰ ਸਾਫ਼ ਕਰਨਾ ਜੀ। ਕੱਪੜੇ ਨਾਲ ਸਾਫ਼ ਕਰ ਸਕਦੇ ਹਾਂ, ਪਾਣੀ ਨਾਲ ਚੰਗੀ ਤਰ੍ਹਾਂ ਧੋ ਕੇ ਥੋੜ੍ਹਾ ਜਿਹਾ ਇਹਨੂੰ ਸੁਕਾ ਕੇ ਫਿਰ ਆਪਾਂ ਉੱਪਰ ਰੱਖ ਸਕਦੇ ਹਾਂ ਜੀ। ਤੇ ਇਸ ਤਰ੍ਹਾਂ ਆਪਾਂ ਨੂੰ ਕਰਨਾ ਚਾਹੀਦਾ ਜੀ। ਤੇ ਤਵੇ ਦੇ ਉੱਤੇ ਜਿਹੜੀ ਆਪਾਂ ਪਹਿਲੀ ਰੋਟੀ ਪਾਉਂਦੇ ਹਾਂ, ਉਹ ਤੁਸੀਂ ਕੁੱਤੇ ਨੂੰ ਜ਼ਰੂਰ ਕੱਢਿਆ ਕਰੋ ਜੀ। ਉਹ ਪਹਿਲੀ ਰੋਟੀ ਤੁਸੀਂ ਖਾਇਆ ਨਾ ਕਰੋ, ਉਹ ਕੁੱਤੇ ਲਈ ਕੱਢਿਆ ਕਰੋ। ਤੇ ਇਹਦੇ ਨਾਲ ਆਪਣੇ ਘਰ ਦੇ ਵਿੱਚ ਬਰਕਤ ਆਉਂਦੀ ਹੈ ਜੀ, ਜੇ ਆਪਾਂ ਪਹਿਲੀ ਰੋਟੀ ਕੁੱਤੇ ਨੂੰ ਪਾਉਂਦੇ ਹਾਂ ਤੇ ਜੀ। ਤੇ ਤਵੇ ਤੇ ਕੜਾਹੀ ਨੂੰ ਕਦੇ ਵੀ ਮੂਧਾ ਨਾ ਮਾਰੋ। ਜੇ ਤਵਾ ਤੇ ਕੜਾਹੀ ਆਪਾਂ ਮੂਧੀ ਮਾਰ ਦਿੰਦੇ ਹਾਂ ਤੇ ਘਰ ਦੇ ਵਿੱਚ ਕਲਾ ਕਲੇਸ਼ ਬਹੁਤ ਜ਼ਿਆਦਾ ਰਹਿਣ ਲੱਗ ਜਾਂਦੀ ਹੈ ਜੀ। ਤੇ ਇਹਦੇ ਲਈ ਇਹਨਾਂ ਦੋਨਾਂ ਚੀਜ਼ਾਂ ਨੂੰ ਕਦੇ ਵੀ ਮੂਧੀ ਨਾ ਮਾਰੋ ਜੀ। ਤੇ ਇੱਕ ਤਵਾ ਜੀ ਜਿਹੜਾ ਉਹ ਸਾਹਮਣੇ ਕਦੇ ਨਾ ਰੱਖੋ। ਇਹ ਨਹੀਂ ਹੈਗਾ ਵੀ ਕੋਈ ਆਉਂਦਾ ਸਾਰਿਆਂ ਨੂੰ ਪਹਿਲਾਂ ਉਹਦੀ ਨਿਗਾਹ ਤਵੇ ਤੇ ਪੈਂਦੀ ਹੈ। ਤਵੇ ਨੂੰ ਹਮੇਸ਼ਾ ਲੁਕੋ ਕੇ ਇੱਕ ਪਾਸੇ ਹੀ ਰੱਖੋ, ਸਾਹਮਣੇ ਕਦੇ ਨਾ ਰੱਖੋ। ਜੇ ਆਪਾਂ ਤਵਾ ਸਾਹਮਣੇ ਰੱਖਦੇ ਹਾਂ, ਉਹਦੇ ਨਾਲ ਜ਼ਿਆਦਾਤਰ ਆਪਣੇ ਘਰ ਦਾ ਜਿਹੜਾ ਮੁਖੀ ਹੁੰਦਾ, ਪਤੀ ਹੁੰਦਾ, ਤੇ ਉਹਦੀ ਸਿਹਤ ਠੀਕ ਨਹੀਂ ਰਹਿੰਦੀ, ਉਹ ਬਿਮਾਰੀਆਂ ਨਾਲ ਘਿਰਿਆ ਰਹਿੰਦਾ ਜੀ। ਤੇ ਗਰਮ ਤਵੇ ਦੇ ਉੱਤੇ ਪਾਣੀ ਨਹੀਂ ਪਾਉਣਾ ਚਾਹੀਦਾ ਜੀ। ਜਿਹੜੀ ਇਹਦੇ ਵਿੱਚੋਂ ਆਵਾਜ਼ ਨਿਕਲਦੀ ਹੈ ਜੀ, ਤੇ ਉਹ ਵੀ ਆਪਣੀਆਂ ਬਹੁਤ ਸਾਰੀਆਂ ਮੁਸ਼ਕਲਾਂ ਦਾ ਕਾਰਨ ਬਣਦੀ ਹੈ। ਤੇ ਗਰਮ ਤਵੇ ਦੇ ਉੱਤੇ ਕਦੇ ਵੀ ਤੁਸੀਂ ਪਾਣੀ ਨਾ ਪਾਓ ਜੀ। ਤਵੇ ਦੇ ਉੱਤੇ ਆਪਾਂ ਨਮਕ ਪਾ ਕੇ ਜਦੋਂ ਨਮਕ ਪੱਕ ਜੇ, ਉਸ ਤੋਂ ਬਾਅਦ ਉਹਦੇ ਉੱਤੇ ਰੋਟੀ ਪਾਓ। ਰੋਟੀ ਪਾਉਣ ਤੋਂ ਬਾਅਦ ਤੁਸੀਂ ਉਹ ਰੋਟੀ ਨੂੰ ਜਾਨਵਰਾਂ ਨੂੰ ਪਾ ਸਕਦੇ ਆ, ਪੰਛੀਆਂ ਨੂੰ, ਜਾਨਵਰਾਂ ਨੂੰ ਰੋਟੀ, ਨਮਕ ਵਾਲੀ ਰੋਟੀ ਤੁਸੀਂ ਜ਼ਰੂਰ ਪਾਓ ਤੇ ਇਹਦੇ ਤੁਹਾਡੇ ਘਰ ਦੇ ਵਿੱਚ ਬਰਕਤ ਆਊਗੀ ਜੀ। ਤੇ ਤੁਸੀਂ ਵੇਖੋ ਤੁਹਾਡੇ ਘਰ ਦਾ ਮਾਹੌਲ ਵੀ ਸ਼ਾਂਤ ਰਹਿਣ ਲੱਗ ਜਾਂਦਾ ਜੀ। ਤੇ ਤਵੇ ਦੇ ਉੱਤੇ ਦੁੱਧ ਦੇ ਛਿੱਟੇ ਮਾਰਨੇ ਬਹੁਤ ਸ਼ੁਭ ਆ ਜੀ। ਦੁੱਧ ਦੇ ਛਿੱਟੇ ਤੁਸੀਂ ਤਵੇ ਦੇ ਉੱਪਰ ਮਾਰੋ। ਤਵੇ ਨੂੰ ਹਮੇਸ਼ਾ ਚਮਕਾ ਕੇ ਰੱਖਣਾ ਚਾਹੀਦਾ ਜੀ, ਤਾਂ ਕਿ ਆਪਣੀ ਕਿਸਮਤ, ਇਹਦਾ ਸੰਬੰਧ ਆਪਣੀ ਕਿਸਮਤ ਨਾਲ ਹੁੰਦਾ ਜੀ, ਤੇ ਕਿਸਮਤ ਵੀ ਫਿਰ ਆਪਣੀ ਉਸੇ ਤਰ੍ਹਾਂ ਹੀ ਚਮਕਦੀ ਰਹਿੰਦੀ ਹੈ ਜੀ। ਤਵਾ ਹਮੇਸ਼ਾ ਲੋਹੇ ਦਾ ਵਰਤੋ ਜੀ, ਨੌਨ ਸਟਿਕ ਹੋਰ ਕਿਸੇ ਧਾਤੂ ਦਾ ਤਵਾ ਨਾ ਤੁਸੀਂ ਨਾ ਵਰਤੋ। ਲੋਹੇ ਦੇ ਤਵਾ ਆਪਣੀ ਸਿਹਤ ਲਈ ਬਹੁਤ ਵਧੀਆ ਰਹਿੰਦਾ ਜੀ। ਤਵੇ ਨੂੰ ਗਰਮ ਕਰਕੇ ਉਹਦੇ ਉੱਤੇ ਨਮਕ ਪਾਉਂਦੇ, ਜਦੋਂ ਆਪਾਂ ਤਵੇ ਨੂੰ ਗਰਮ ਕਰਕੇ ਉਹਦੇ ਉੱਤੇ ਨਮਕ ਪਾਉਂਦੇ ਹਾਂ, ਉਸ ਤੋਂ ਬਾਅਦ ਰੋਟੀ ਪਾਉਂਦੇ ਹਾਂ, ਇਹਦੇ ਨਾਲ ਧਨ ਦੀ ਕਮੀ ਦੂਰ ਹੁੰਦੀ ਹੈ। ਜਿਹੜੀ ਆਪਣੇ ਘਰ ਧਨ ਦੇ ਵਿੱਚ ਕਮੀ ਹੁੰਦੀ ਹੈ, ਉਹ ਦੂਰ ਹੋ ਜਾਂਦੀ ਹੈ। ਆਪਣੀ ਵੀ ਸਫਲਤਾ ਦੇ ਦਰਵਾਜ਼ੇ ਖੁੱਲ੍ਹਦੇ ਆ, ਆਪਣੇ ਨਵੇਂ ਕੰਮ ਰੋਜ਼ਗਾਰਾਂ ਦੇ ਨਾਲ ਆਪਾਂ ਜੁੜਦੇ ਹਾਂ ਜੀ। ਤੇ ਹਫ਼ਤੇ ਦੇ ਵਿੱਚ ਆਪਾਂ ਇੱਕ ਵਾਰ ਤਵੇ ਨੂੰ ਨਾ ਚੰਗੀ ਤਰ੍ਹਾਂ ਸਾਫ਼ ਕਰੋ ਜੀ। ਮਿੱਠਾ ਸੋਡਾ ਲੈ ਲਓ ਤੇ ਉਹਦੇ ਉੱਤੇ ਨਿੰਬੂ ਘਿਸ ਕੇ ਨਾ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰ ਦਿਆ ਕਰੋ, ਫਿਰ ਉਹ ਬਹੁਤ ਵਧੀਆ ਰਹਿੰਦਾ, ਫਿਰ ਉਹ ਜ਼ਿਆਦਾ ਕਾਲਸ ਜੀ ਨਹੀਂ ਫੜਦਾ ਜੀ। ਤੇ ਇਸ ਨਾਲ ਨਾਲੇ ਆਪਣੇ ਘਰ ਦੇ ਵਿੱਚੋਂ ਲੜਾਈ ਝਗੜੇ ਕਦੇ ਨਹੀਂ ਹੁੰਦੇ। ਇੱਕ ਚੁੱਲ੍ਹੇ ਦੇ ਉੱਪਰ ਤੁਸੀਂ ਜੂਠੇ ਭਾਂਡੇ ਕਦੇ ਨਹੀਂ ਰੱਖਣੇ ਜੀ। ਜਦੋਂ ਆਪਾਂ ਚੁੱਲ੍ਹੇ ਦੇ ਉੱਤੇ ਤਵਾ ਰੱਖ ਦਿੰਦੇ ਹਾਂ ਨਾ, ਤਵੇ ਦੇ ਉੱਤੇ ਆਪਾਂ ਗਰਮ ਚੀਜ਼ ਗਰਮ ਕਰਨ ਲੱਗ ਜਾਂਦੇ ਹਾਂ, ਕਈ ਵਾਰ ਜੇ ਕੋਈ ਜੂਠਾ ਭਾਂਡਾ ਹੁੰਦਾ ਪਿਆ, ਆਪਾਂ ਉਹੀ ਚੀਜ਼ ਗਰਮ, ਉਹ ਗਲਤੀ ਤੁਸੀਂ ਕਦੇ ਵੀ ਨਹੀਂ ਕਰਨੀ ਜੀ। ਇਹਦੇ ਨਾਲ ਵੀ ਘਰ ਦੇ ਵਿੱਚ ਕਲੇਸ਼ ਰਹਿਣ ਲੱਗ ਜਾਂਦਾ ਜੀ। ਤਵੇ ਨੂੰ ਜਦੋਂ ਆਪਾਂ ਪਾਣੀ ਨਾਲ ਧੋਂਦੇ ਹਾਂ, ਉਸ ਤੋਂ ਬਾਅਦ ਕੱਪੜੇ ਨਾਲ ਚੰਗੀ ਤਰ੍ਹਾਂ ਸਾਫ਼ ਕਰਕੇ ਜਦੋਂ ਆਪਾਂ ਦੁਬਾਰਾ ਤਵੇ ਨੂੰ ਧਰਦੇ ਹਾਂ, ਇੱਕ ਤਾਂ ਉਹ ਛੇਤੀ ਗਰਮ ਹੋ ਜਾਂਦਾ ਤੇ ਇੱਕ ਉਹਦੇ ਵਿੱਚੋਂ ਪੇਪੜੀ ਜਿਹੀ ਨਹੀਂ ਬਣਦੀ। ਕਈ ਵਾਰ ਲੋਹੇ ਦੇ ਤਵੇ ਦੇ ਥੱਲੇ ਪੇਪੜੀ ਜਿਹੀ ਬਣਨ ਲੱਗ ਜਾਂਦੀ, ਫਿਰ ਉਹ ਬਣਦੀ ਨਹੀਂ ਜੇ ਆਪਾਂ ਇਹਨੂੰ ਸੁਕਾ ਕੇ ਰੱਖਦੇ ਹਾਂ। ਗਿੱਲੇ ਤਵੇ ਨੂੰ ਜੋ ਗਰਮ ਕਰ ਲੈਂਦੇ ਹਾਂ, ਉਹਦੇ ਨਾਲ ਪੇਪੜੀ ਬਣ ਜਾਂਦੀ ਜੀ। ਰਸੋਈ ਦੇ ਵਿੱਚ ਕਦੇ ਵੀ ਤੁਸੀਂ ਦਵਾਈ ਭੁੱਲ ਕੇ ਵੀ ਨਾ ਰੱਖੋ। ਜੇ ਤੁਸੀਂ ਰਸੋਈ ਦੇ ਵਿੱਚ ਦਵਾਈਆਂ ਰੱਖਦੇ ਹੋ ਨਾ, ਤਾਂ ਤੁਸੀਂ ਸਮਝ ਲਓ ਕਿ ਤੁਹਾਡੇ ਬਿਮਾਰੀਆਂ 'ਚ ਵਾਧਾ ਹੋ ਰਿਹਾ, ਕਿਉਂਕਿ ਰਸੋਈ ਦੇ ਵਿੱਚ ਜਿਹੜਾ ਪੱਕਿਆ ਹੋਇਆ ਖਾਣਾ ਹੀ ਆਪਣੇ ਸਰੀਰ ਦਾ ਵਿਕਾਸ ਕਰਦਾ। ਵੇਖੋ, ਹਰ ਇੱਕ ਚੀਜ਼ ਰਸੋਈ ਦੇ ਵਿੱਚੋਂ ਆਉਂਦੀ, ਆਪਣੇ ਪੇਟ 'ਚ ਜਾਂਦੀ ਹੈ, ਫੇਰ ਹੀ ਉਹਦੇ ਨਾਲ ਆਪਣੇ ਸਰੀਰ ਦਾ ਸਰੀਰਕ ਆਪਣਾ ਵਾਧਾ ਹੁੰਦਾ ਜੀ, ਤੇ ਆਪਾਂ ਤੰਦਰੁਸਤ ਰਹਿੰਦੇ ਹਾਂ। ਤੇ ਜਦੋਂ ਆਪਾਂ ਉੱਥੇ ਦਵਾਈਆਂ ਰੱਖ ਲਈਆਂ ਤੇ ਤੁਸੀਂ ਦੇਖੋ ਫਿਰ ਉਹ ਦਵਾਈਆਂ ਦੇ ਵਿੱਚ ਵੀ ਤਾਂ ਜਿਸ ਤਰ੍ਹਾਂ ਆਪਣੇ ਰਸੋਈ ਦੇ ਵਿੱਚ ਅਨਾਜ 'ਚ ਹਰ ਇੱਕ ਚੀਜ਼ 'ਚ ਬਰਕਤ ਹੁੰਦੀ ਹੈ, ਤੇ ਫਿਰ ਉਹ ਦਵਾਈਆਂ 'ਚ ਵੀ ਉਸੇ ਤਰ੍ਹਾਂ ਹੀ ਹੋਣ ਲੱਗ ਜੂ। ਇਹਦੇ ਲਈ ਪਲੀਜ਼ ਤੁਸੀਂ ਰਸੋਈ 'ਚ ਦਵਾਈ ਕਦੇ ਨਾ ਰੱਖੋ, ਫਰਿੱਜ 'ਤੇ ਦਵਾਈ ਨਾ ਰੱਖੋ। ਜੇ ਤੁਸੀਂ ਫਰਿੱਜ 'ਤੇ ਦਵਾਈ ਰੱਖਦੇ ਹੋ ਤਾਂ ਅਸਰ ਘੱਟ ਜਾਂਦਾ, ਉਹ ਦਵਾਈ ਤੁਹਾਨੂੰ ਫਾਇਦਾ ਨਹੀਂ ਕਰਦੀ, ਕਿੰਨੀ ਮਰਜ਼ੀ ਲਈ ਚੱਲਿਓ ਜੀ। ਤੇ ਰਸੋਈ ਦੇ ਵਿੱਚ ਕਦੇ ਵੀ ਕੂੜਾਦਾਨ ਨਾ ਰੱਖੋ, ਕਿਉਂਕਿ ਕੂੜੇਦਾਨ ਦੇ ਵਿੱਚ ਹੁਣ ਜਦੋਂ ਆਪਾਂ ਉਹਦੇ ਵਿੱਚ ਸਾਰਾ ਦਿਨ ਕੂੜਾ ਪਾਉਂਦੇ ਹਾਂ, ਉਹਦੇ ਵਿੱਚ ਮੱਖੀ, ਮੱਛਰ, ਇਸ ਤਰ੍ਹਾਂ ਦੇ ਬੈਕਟੀਰੀਆ ਪੈਦਾ ਹੁੰਦੇ ਆ, ਜੋ ਨਿਕਲ ਕੇ ਆਪਣੇ ਕਈ ਵਾਰ ਖਾਣੇ 'ਤੇ ਪਹੁੰਚ ਜਾਂਦੇ ਆ ਤੇ ਜਿਹੜੇ ਆਪਣਾ ਸਿਹਤ ਲਈ ਨੁਕਸਾਨਦਾਇਕ ਆ ਜੀ। ਤੇ ਇਹਦੇ ਲਈ ਰਸੋਈ 'ਚ ਕੂੜੇਦਾਨ ਕਦੇ ਵੀ ਨਾ ਰੱਖੋ ਜੀ। ਰਸੋਈ ਦੇ ਵਿੱਚ ਜੇ ਤੁਸੀਂ ਸਟੀਲ ਦੇ ਭਾਂਡੇ ਆ, ਉਹਦੇ ਨਾਲ ਨਾਲ ਤਾਂਬੇ ਤੇ ਪਿੱਤਲ ਦੇ ਭਾਂਡੇ ਜ਼ਰੂਰ ਰੱਖੋ ਜੀ। ਇਹ ਵੀ ਤੁਹਾਡੀ ਬਰਕਤ ਆਉਂਦੀ ਹੈ ਜੀ ਇਹਨਾਂ ਨਾਲ ਵੀ। ਰਸੋਈ ਦੇ ਵਿੱਚ ਝਾੜੂ ਕਦੇ ਵੀ ਨਾ ਰੱਖੋ। ਰਸੋਈ ਦੇ ਵਿੱਚ ਜਦੋਂ ਵੀ ਤੁਸੀਂ ਖਾਣਾ ਬਣਾਉਂਦੇ ਹੋ ਜੀ, ਵੇਖੋ, ਝਾੜੂ ਵੀ ਦਾ ਵੀ ਇਹੀ ਮਤਲਬ ਹੁੰਦਾ ਵੀ ਝਾੜੂ 'ਚ ਵੀ ਬੈਕਟੀਰੀਆ ਹੁੰਦੇ ਆ, ਉਹਨੂੰ ਵੀ ਤੁਸੀਂ ਰਸੋਈ 'ਚ ਨਾ ਰੱਖੋ। ਜਦੋਂ ਵੀ ਤੁਸੀਂ ਰਸੋਈ 'ਚ ਖਾਣਾ ਬਣਾਉਂਦੇ ਆ, ਤੁਹਾਡਾ ਸਿਰ ਹਮੇਸ਼ਾ ਢਕਿਆ ਹੋਣਾ ਚਾਹੀਦਾ। ਨੰਗੇ ਸਿਰ ਖਾਣਾ ਤੁਸੀਂ ਪਲੀਜ਼ ਨਾ ਬਣਾਓ। ਇੱਥੇ ਆਪਾਂ ਘਰ ਦਾ, ਇੱਥੇ ਆਪਾਂ ਸਰੀਰਕ ਦਾ, ਪਰਿਵਾਰ ਦਾ ਨੁਕਸਾਨ ਹੀ ਹੁੰਦਾ ਜੀ। ਇਹਦੇ ਨਾਲ ਕੋਈ ਬਰਕਤ ਨਹੀਂ ਆਉਂਦੀ ਘਰ ਇਹਦੇ ਨਾਲ ਰਸੋਈ ਦੇ ਵਿੱਚ ਜਦੋਂ ਆਪਾਂ ਨੰਗੇ ਸਿਰ ਖਾਣਾ ਬਣਾਉਂਦੇ ਹਾਂ। ਤੇ ਜਦੋਂ ਵੀ ਤੁਸੀਂ ਆਟਾ ਗੁੰਨਦੀਆਂ ਭੈਣਾਂ, ਤੇ ਉਹਨੂੰ ਉਸ ਆਟੇ ਗੁੰਨਣ ਲਈ ਜਿਹੜਾ ਪਾਣੀ ਲੈਂਦੇ ਆ, ਉਹ ਹਮੇਸ਼ਾ ਤੁਸੀਂ ਤਾਂਬੇ ਦੇ ਭਾਂਡੇ 'ਚ ਲਿਆ ਕਰੋ। ਜਦੋਂ ਆਪਾਂ ਵੇਖੋ ਕਰਦੇ ਆਂਗੇ, ਆਟਾ ਗੁੰਨਦੇ ਹਾਂ, ਤੇ ਆਟਾ ਗੁੰਨਣ ਦੇ ਨਾਲ ਨਾਲ ਆਪਾਂ ਸਿਮਰਨ ਜ਼ਰੂਰ ਕਰੀਏ, ਗੁਰੂ ਦਾ ਨਾਮ ਜ਼ਰੂਰ ਜਪੀਏ। ਜੇ ਆਪਾਂ ਨੂੰ ਕਈ ਵਾਰ ਕਈ ਭੈਣਾਂ ਕਹਿ ਦਿੰਦੀਆਂ ਵੀ ਮੂਲ ਮੰਤਰ ਸਾਹਿਬ ਦਾ ਪਾਠ ਸਾਨੂੰ ਕੰਠ ਹੈ ਨਹੀਂ, ਨਹੀਂ ਗਾ ਵੀ, ਤੇ ਉਹ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰ ਲੈਣੇ। ਜਿੰਨੇ ਚੰਗੇ ਵਿਚਾਰ ਆਪਣੇ ਮਨ ਦੇ ਵਿੱਚ ਰੱਖ ਕੇ ਆਪਾਂ ਆਟਾ ਗੁੰਨਾਂਗੇ, ਆਪਣੇ ਪਰਿਵਾਰ ਦੀ ਸਿਹਤ, ਸਰੀਰਕ ਤੰਦਰੁਸਤੀ ਉਨੀ ਹੀ ਜ਼ਿਆਦਾ ਰਹੂਗੀ ਜੀ। ਤੇ ਹਮੇਸ਼ਾ ਖਾਣਾ ਤੁਸੀਂ ਰਸੋਈ 'ਚ ਬੈਠ ਕੇ ਖਾਣ ਦੀ ਕੋਸ਼ਿਸ਼ ਕਰਿਆ ਕਰੋ ਜੀ। ਰਸੋਈ ਦੇ ਵਿੱਚ ਭੁੱਲ ਕੇ ਵੀ ਤੁਸੀਂ ਪੂਜਾ ਸਥਾਨ ਨਾ ਬਣਾਓ ਜੀ। ਤਵੇ ਨੂੰ ਖੁਰਚਣਾ ਨਹੀਂ ਚਾਹੀਦਾ ਜੀ, ਤਵੇ ਨੂੰ ਕਦੇ ਵੀ ਖੁਰਚੋ ਨਾ। ਆਟਾ ਗੁੰਨਣ ਲਈ ਵੇਖੋ, ਮੈਂ ਤੁਹਾਨੂੰ ਦੱਸੀ ਤੇ ਵੀ ਆਟਾ ਗੁੰਨਣ ਲਈ ਉਹ ਤਾਂਬੇ ਦਾ ਬਰਤਨ ਤੁਸੀਂ ਜ਼ਰੂਰ ਲਿਆ ਕਰੋ ਜੀ। ਤੇ ਰਸੋਈ ਦੇ ਵਿੱਚ ਹੈ, ਤੇ ਤੁਸੀਂ ਜਦੋਂ ਤੁਸੀਂ ਸੁਬਾਹ ਸਦਿਆਂ ਉੱਠਦੇ ਹੋ ਤਾਂ ਚੰਗੀ ਤਰ੍ਹਾਂ ਪਹਿਲਾਂ ਰਸੋਈ ਦੀ ਪੂਰੀ ਸਫਾਈ ਕਰਿਆ ਕਰੋ। ਸਲੈਬ ਸਲੈਬ ਤੱਕ ਦੇ ਕੱਪੜਾ ਮਾਰ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਫੇਰ ਹੀ ਤੁਸੀਂ ਉਸ ਤੋਂ ਬਾਅਦ ਹੱਥ ਪੈਰ ਧੋ ਕੇ ਤੇ ਫੇਰ ਹੀ ਖਾਣਾ ਬਣਾਇਆ ਕਰੋ। ਕੋਸ਼ਿਸ਼ ਤਾਂ ਇਹੀ ਕਰਿਆ ਕਰੋ ਤੁਹਾਡੀ ਜਿਹੜੀ ਰਸੋਈ ਦੇ ਵਿੱਚ ਤੁਹਾਡੇ ਚੱਪਲ ਅਲੱਗ ਲੱਗੀ ਹੋਵੇ। ਇਹ ਨਹੀਂ ਹੈਗਾ ਵੀ ਉਹੀ ਚੱਪਲ ਆਪਾਂ ਵਿਹੜੇ ਦੇ ਵਿੱਚ, ਪਸ਼ੂਆਂ ਦੇ ਵਿੱਚ ਜਾਂ ਇੱਧਰ ਉੱਧਰ ਲਾ ਕੇ ਉਹੀ ਚੱਪਲ ਲੈ ਕੇ ਆਪਾਂ ਰਸੋਈ 'ਚ ਵਗ ਜਾਈਏ। ਉਹ ਵੀ ਆਪਣੀ ਬਰਕਤ ਦੀ ਘਾਟ ਹੀ ਪੈਦਾ ਕਰਦੀ, ਉੱਥੇ ਵੀ ਬਰਕਤਾਂ 'ਚ ਕਮੀ ਆਉਂਦੀ ਹੈ ਜੀ। ਤੁਸੀਂ ਪੁਰਾਣੀਆਂ ਔਰਤਾਂ, ਬਜ਼ੁਰਗਾਂ ਦੇਖ ਲਓ, ਚੌਕੇ ਦੇ ਉੱਪਰ ਕਦੇ ਵੀ ਜੋੜਾ ਜੁੱਤੀ ਲੈ ਕੇ ਨਹੀਂ ਚੜ੍ਹਦੀਆਂ ਸੀ। ਹਜੇ ਵੀ ਤੁਸੀਂ ਆਪਣੇ ਘਰਾਂ ਦੇ ਵਿੱਚ ਜ਼ਿਆਦਾ ਬਜ਼ੁਰਗ ਬੀਬੀਆਂ ਨੂੰ ਦੇਖਿਆ ਹੋਣਾ, ਜਿਹੜੀਆਂ ਦਾਦੀਆਂ ਮਾਂ ਹੈਗੀਆਂ, ਉਹ ਸਾਡੀ ਹਮਸਮਰ ਤੇ, ਉਹ ਜਦੋਂ ਵੀ ਚੌਕੇ 'ਤੇ ਚੜ੍ਹਦੀਆਂ, ਉਹ ਚੱਪਲ ਉਤਾਰ ਕੇ ਚੜ੍ਹਦੀਆਂ, ਹਮੇਸ਼ਾ ਨੰਗੇ ਪੈਰ ਹੀ ਖਾਣਾ ਬਣਾਉਂਦੀਆਂ ਸੀ ਜੀ। ਤੇ ਵੇਖੋ ਕਿੰਨਾ ਪਰਿਵਾਰ ਦੇ ਵਿੱਚ ਮੋਹ ਸੀ, ਪਿਆਰ ਸੀ, ਮਿਲਵਰਤਨ ਸੀਗਾ। ਤੇ ਉਸੇ ਤਰ੍ਹਾਂ ਆਪਾਂ ਵੀ ਕਰੀਏ ਜੀ। ਰਸੋਈ ਦੇ ਵਿੱਚ ਜਦੋਂ ਆਪਾਂ ਵੇਖੋ ਨੰਗੇ ਪੈਰ ਤਾਂ ਆਪਾਂ ਰਹਿ ਨਹੀਂ ਸਕਦੇਗੇ, ਹਨਾ? ਤੇ ਫਿਰ ਆਪਾਂ ਕੀ ਕਰਨਾ, ਆਪਾਂ ਰਸੋਈ ਦੀ ਅਲੱਗ ਚੱਪਲ ਲੈ ਸਕਦੇ ਹਾਂ। ਜਦੋਂ ਵੀ ਆਪਾਂ ਰਸੋਈ ਦੇ ਵਿੱਚ ਜਾਣਾ, ਉਦੋਂ ਉਹ ਚੱਪਲ ਪਾ ਲੈਣੀ, ਦੂਜੀ ਚੱਪਲ ਨੂੰ ਆਪਦੀ ਨੂੰ ਬਾਹਰ ਹੀ ਉਤਾਰ ਦੇਣਾ ਜੀ। ਤੇ ਉਹ ਚੱਪਲਾਂ ਰਸੋਈ ਤੀਕ ਸੀਮਤ ਰੱਖਣਾ, ਬਾਹਰ ਨਾ। ਇਹ ਨਹੀਂ ਹੈਗਾ ਉਹ ਚੱਪਲਾਂ ਆਪਾਂ ਗੋਹੇ 'ਚ, ਪਸ਼ੂਆਂ 'ਚ ਲਈ ਫਿਰ ਗਏ, ਉਹ ਰਸੋਈ 'ਚ, ਉੱਥੇ ਵੀ ਆਪਾਂ ਬਿਮਾਰੀਆਂ ਦਾ ਕਾਰਨ ਬਣਦਾ ਹੈਗਾ ਜੀ। ਤੇ ਮੈਂ ਤੁਹਾਨੂੰ ਇੰਨੀਆਂ ਸਾਰੀਆਂ ਗੱਲਾਂ ਤੁਹਾਨੂੰ ਮੈਂ ਦੱਸ ਦਿੱਤੀਆਂ ਵੀ ਜਿਹੜੀਆਂ ਜਿਹੜੀਆਂ ਆਪਾਂ ਤਵੇ ਸੰਬੰਧੀ ਤੁਹਾਨੂੰ ਮੈਂ ਗੱਲਾਂ ਦੱਸਣੀਆਂ ਚਾਹੁੰਦੀ ਸੀਗੀ ਜੀ। ਵੀ ਤੁਸੀਂ ਇਸ ਤਰ੍ਹਾਂ ਵੇਖੋ, ਕੁੱਤੇ ਨੂੰ ਰੋਟੀ ਤੁਸੀਂ ਜ਼ਰੂਰ ਪਾਉਣੀ ਆ ਜੀ, ਪਹਿਲੀ ਰੋਟੀ, ਤੇ ਲਾਸਟ ਵਾਲੀ ਰੋਟੀ ਤੁਸੀਂ ਜਾਨਵਰਾਂ ਨੂੰ ਪਾ ਸਕਦੇ ਹੋ। ਪਹਿਲੀ ਤੇ ਲਾਸਟ ਵਾਲੀ ਰੋਟੀ ਤੁਸੀਂ ਨਾ ਖਾਇਆ ਕਰੋ ਜੀ, ਉਹ ਤੁਸੀਂ ਜਾਨਵਰਾਂ ਨੂੰ ਪਾਓ। ਉਹ 'ਚੋਂ ਇੱਕ ਰੋਟੀ ਤੁਸੀਂ ਕੁੱਤੇ ਨੂੰ ਪਾਓ। ਘਰੇ ਕੁੱਤਾ ਨਹੀਂ ਰੱਖਿਆ ਤਾਂ ਅਵਾਰਾ ਕੁੱਤੇ ਨੂੰ ਪਾ ਦਿਓ ਜੀ, ਤੇ ਬਹੁਤ ਤੁਹਾਨੂੰ ਪੁੰਨ ਲੱਗੂਗਾ ਤੇ ਇਹਦੇ ਨਾਲ ਆਪਣੀ ਵਾਧਾ ਹੁੰਦਾ ਬਰਕਤ ਦੇ ਵਿੱਚ ਜੀ, ਤੇ ਘਰ ਦੇ ਵਿੱਚ ਮਾਹੌਲ ਵਧੀਆ ਰਹਿੰਦਾ। ਇੰਨੀਆਂ ਕੁ ਗੱਲਾਂ ਹੁੰਦੀਆਂ, ਛੋਟੀਆਂ ਛੋਟੀਆਂ ਗੱਲਾਂ ਜੇ ਆਪਾਂ ਯਾਦ ਰੱਖੀਏ ਤਾਂ। ਤੇ ਇਹ ਕੋਈ ਜੀ ਵਹਿਮ ਭਰਮ ਨਹੀਂ ਹੈਗੇ, ਕੋਈ ਪਾਣੀ ਇਹਦੇ ਨਾਲ ਕੀ ਹੁੰਦਾ, ਸਾਫ਼ ਸਫਾਈ, ਸਿਹਤ ਸੰਬੰਧੀ ਹਰ ਇੱਕ ਚੀਜ਼ ਨੂੰ ਤੁਸੀਂ ਪੋਜ਼ੀਟਿਵ ਹੋ ਕੇ ਸੋਚਿਆ ਕਰੋ ਵੀ ਇੱਥੇ ਕੀ ਸੀ ਜਾਂ ਪਹਿਲਾਂ ਐਂ ਕਿਉਂ ਕਰਦੇ ਸੀ, ਤੇ ਇਹਦੇ ਵਿੱਚੋਂ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਆਉਂਦੀਆਂ ਜੀ। ਲੋਹੇ ਦੇ ਭਾਂਡੇ ਦੇ ਵਿੱਚ ਬਣਿਆ ਹੋਇਆ ਖਾਣਾ ਆਪਣੀ ਸਿਹਤ ਲਈ ਬਹੁਤ ਵਧੀਆ ਰਹਿੰਦਾ। ਤੇ ਜਿਹੜੇ ਆਪਾਂ ਅੱਜ ਸਾਫ਼ ਸਫਾਈ ਕਰਨ ਦੇ ਬਾਰੇ ਕੋਹਾਂ ਦੂਰ ਕਰਤੇ, ਆਪਣੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪਾਂ ਨੂੰ ਵੇਖ ਬਾਟੇ, ਆਪਾਂ ਕਹਿੰਦੇ ਬਾਟੇ ਦਾ ਅੰਮ੍ਰਿਤ ਛਕਣਾ। ਬਾਟਾ ਕੀ ਹੁੰਦਾ ਹੈ? ਸਰਬਲੋਹ ਦਾ ਭਾਂਡਾ। ਆਪਣੇ ਗੁਰੂਆਂ ਨੇ ਸਰਬਲੋਹ ਦੇ ਭਾਂਡਿਆਂ ਦੇ ਵਿੱਚ ਖਾਣਾ ਸਰਵ ਕੀਤਾ ਸੀ ਤੇ ਤਾਂ ਹੀ ਇੰਨੀ ਮਜ਼ਬੂਤ ਤੇ ਇੰਨੇ ਸਿਹਤਮੰਦ ਸੀਗੇ, ਤੇ ਮਾੜਾ ਮੋਟਾ ਕੋਈ ਉਹਨਾਂ ਦੇ ਮੂਹਰੇ ਨਹੀਂ ਖੜ੍ਹ ਸਕਦਾ ਸੀ ਜੀ। ਇਹਦੇ ਲਈ ਲੋਹੇ ਦੇ ਭਾਂਡੇ ਵਿੱਚ ਬਣਿਆ ਖਾਣਾ ਆਪਣੀ ਸਿਹਤ ਲਈ ਬਹੁਤ ਫਾਇਦੇਮੰਦ ਹੈ। ਤੇ ਆਪਾਂ ਵੀ ਇੱਕ ਵਾਰੀ ਤਾਂ ਇਹ ਵੇਖ, ਬਹੁਤ ਜ਼ਿਆਦਾ ਬਹੁਤ ਲੋਕ ਜੋ ਗੁਰੂਆਂ ਨਾਲ ਬਹੁਤ ਜ਼ਿਆਦਾ ਜੁੜੇ ਆ, ਬਹੁਤ ਜ਼ਿਆਦਾ ਪ੍ਰੇਮ ਆ, ਹੈ ਨਾ, ਜਿਹੜੇ ਜੋ ਲੋਕ ਜ਼ਿਆਦਾ ਭਗਤੀ ਨਾਲ ਜੁੜੇ ਆ, ਤੇ ਤੁਸੀਂ ਦੇਖਿਓ ਉਹਦੇ ਜ਼ਿਆਦਾਤਰ ਲੋਕ ਹੁਣ ਸਰਬਲੋਹ ਦੇ ਭਾਂਡਿਆਂ ਦੇ ਵਿੱਚ ਖਾਣਾ ਖਾਂਦੇ ਆ। ਇਹਦੇ ਲਈ ਤੁਸੀਂ ਵੀ ਕੋਸ਼ਿਸ਼ ਕਰਿਆ ਕਰੋ ਨਾ ਜ਼ਿਆਦਾ, ਇੱਕ ਦੋ ਭਾਂਡੇ ਤੁਹਾਡੇ ਘਰ ਦੇ ਵਿੱਚ ਸਰਬਲੋਹ ਦੇ ਜ਼ਰੂਰ ਹੋਣ। ਖਾਣਾ ਬਣਾ ਸਕਦੇ ਆ ਉਹਨਾਂ ਦੇ ਵਿੱਚ, ਤੜਕਾ ਵਗੈਰਾ ਲਾ ਸਕਦੇ ਆ, ਥੋੜ੍ਹੀ ਬਹੁਤੀ ਸਬਜ਼ੀ ਬਣਾ ਸਕਦੇ ਆ, ਤੇ ਸਰਬਲੋਹ ਦਾ ਭਾਂਡਾ ਤੁਸੀਂ ਘਰ ਦੇ ਵਿੱਚ ਜ਼ਰੂਰ ਰੱਖਿਆ ਕਰੋ। ਤੇ ਤਵਾ ਤੁਸੀਂ ਹਮੇਸ਼ਾ ਲੋਹੇ ਦਾ ਹੀ ਵਰਤਿਆ ਕਰੋ ਜੀ। ਹੋਰ ਨਾ ਤਾਂ ਆਪਾਂ ਇੰਨਾ ਕੁ ਤਾਂ ਆਪਾਂ ਕਰ ਹੀ ਸਕਦੇ ਹਾਂ ਆਪਣੀ ਸਿਹਤ ਲਈ। ਤੇ ਇਸ ਤਰ੍ਹਾਂ ਤੁਸੀਂ ਕੀਮਤੀ ਸਮਾਂ ਕੱਢ ਕੇ ਮੇਰੇ ਚੈਨਲ ਤੇ ਆਏ ਹੋਗੇ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ, ਸਰੀਰਕ ਤੰਦਰੁਸਤੀਆਂ ਬਖਸ਼ੇ। ਤੇ ਅੱਜ ਦੀ ਵੀਡੀਓ ਆਪਾਂ ਇੱਥੇ ਸਮਾਪਤ ਕਰਦੇ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।